ਅਮਰੀਕਾ ਦੇ ਅਲਬਾਮਾ ਸਟੇਟ ਦੇ ਵਿੱਚ ਸੰਨ ਉੱਨੀ ਸੌ ਅਠਾਸੀ ਨੂੰ ਇੱਕ ਲੜਕੀ ਜਿਹਦਾ ਨਾਂ ਐਲਿਜ਼ਾਬੈਥ ਸੈਨਟ ਸੀ, ਉਹਦਾ ਕਤਲ ਕਰ ਦਿੱਤਾ ਜਾਂਦਾ। ਉਹਦਾ ਕਤਲ ਕਰਾਉਣ ਵਾਲਾ ਕੋਈ ਹੋਰ ਨਹੀਂ, ਉਹਦਾ ਆਪਣਾ ਪਤੀ ਚਾਰਲਸ ਸੈਨਟ ਹੁੰਦਾ। ਇਹ ਜਿਹੜਾ ਚਾਰਲਸ ਸੈਨਟ ਹੁੰਦਾ, ਇਹ ਪੇਸ਼ੇ ਤੋਂ ਇੱਕ ਜਿਹੜਾ ਧਰਮ ਪ੍ਰਚਾਰਕ ਹੁੰਦਾ, ਪਰ ਇਹਦੀ ਆਰਥਿਕ ਸਥਿਤੀ ਆ ਕੋਈ ਬਹੁਤ ਵਧੀਆ ਨਹੀਂ ਹੁੰਦੀ। ਤਾਂ ਇਸੇ ਦੇ ਚਲਦਿਆਂ ਇਹ ਸੋਚਦਾ ਹੈ ਕਿ ਜਿਹੜੀ ਮੇਰੀ ਪਤਨੀ ਐਲਿਜ਼ਾਬੈਥ ਆ, ਇਹਦੇ ਕੋਲ ਇੱਕ ਮੋਟੀ ਇੰਸ਼ੋਰੈਂਸ ਹੈ, ਅਗਰ ਮੈਂ ਇਹ ਦਿਖਾਵਾਂ ਵੀ ਸਾਡੇ ਘਰ ਦੇ ਵਿੱਚ ਲੁੱਟ ਹੋਈ ਆ, ਲੁਟੇਰਿਆਂ ਨੇ ਹਮਲਾ ਕੀਤਾ, ਰੋਬਰੀ ਹੋਈ ਆ ਤੇ ਇਸੇ ਦੌਰਾਨ ਮੇਰੀ ਪਤਨੀ ਮਾਰੀ ਗਈ, ਤਾਂ ਮੈਨੂੰ ਜਿਹੜੀ ਇੰਸ਼ੋਰੈਂਸ ਦੇ ਪੈਸੇ ਆ ਉਹ ਮਿਲ ਜਾਣਗੇ। ਇਹ ਕੀ ਕਰਦਾ, ਇਹ ਦੋ ਬੰਦਿਆਂ ਨੂੰ ਹਾਇਰ ਕਰਦਾ, ਇੱਕ ਦਾ ਨਾਮ ਜੌਨ ਸੀਗਾ ਤੇ ਇੱਕ ਦਾ ਨਾਮ ਸੀਗਾ ਕੈਨਥ ਸਮਿਥ। ਇਹਨਾਂ ਨੂੰ ਹਾਇਰ ਕਰਦਾ, ਆਪਣੇ ਘਰ ਲੈ ਜਾਂਦਾ, ਇਹਨਾਂ ਨੂੰ ਪੂਰਾ ਵਿਉਂਤ ਸਮਝਾ ਦਿੰਦਾ ਵੀ ਤੁਸੀਂ ਕਿਵੇਂ ਕਰਨਾ, ਤੁਸੀਂ ਕਹਿੰਦਾ ਮੇਰੇ ਘਰ ਜਾ ਕੇ ਪਹਿਲਾਂ ਲੁੱਟ ਦਾ ਡਰਾਮਾ ਕਰਨਾ ਤੇ ਮੇਰੀ ਵਾਈਫ ਦਾ ਕਤਲ ਕਰ ਦਿਓ। ਔਰ ਉਹ ਇਦਾਂ ਹੀ ਕਰਦੇ ਆ। ਔਰ ਸੰਨ ਅਠਾਸੀ ਦੇ ਵਿੱਚ ਜਿਹੜਾ ਕੈਨਥ ਸੀ, ਇਹਦੀ ਉਮਰ ਲਗਭਗ ਕੋਈ ਵੀਹ ਬਾਈ ਸਾਲ ਦੀ ਉਮਰ ਸੀਗੀ। ਇਹ ਇਸੇ ਤਰ੍ਹਾਂ ਕਰਦੇ ਆ, ਇਹਦੀ ਵਾਈਫ ਜਿਹੜੀ ਐਲਿਜ਼ਾਬੈਥ ਸੈਨਟ ਸੀ ਉਹਦਾ ਕਤਲ ਹੋ ਜਾਂਦਾ। ਉਸ ਤੋਂ ਬਾਅਦ ਉਹ ਅੱਗ ਲਗਾ ਦਿੰਦੇ ਆ ਤੇ ਪੁਲਿਸ ਉੱਥੇ ਆ ਜਾਂਦੀ ਆ, ਕਿਉਂਕਿ ਇੱਕ ਛੋਟਾ ਬੱਚਾ ਜਿਹੜਾ ਉਹ ਇਹਦੀ ਗਵਾਹੀ ਦਿੰਦਾ ਕਿ ਦਰਅਸਲ ਇਹ ਜਦੋਂ ਸਾਰਾ ਕਾਂਡ ਹੋ ਰਿਹਾ ਸੀਗਾ ਤੇ ਮੇਰੇ ਪਿਤਾ ਜਿਹੜੇ ਆ ਚਾਰਲਸ ਸੈਨਟ, ਇਹ ਉੱਥੇ ਮੌਜੂਦ ਸੀ, ਪਰ ਇਹਨਾਂ ਨੇ ਬਚਾਉਣ ਦੀ ਕੋਸ਼ਿਸ਼ ਨਹੀਂ ਕੀਤੀ। ਪੁਲਿਸ ਗ੍ਰਿਫਤਾਰ ਕਰ ਲੈਂਦੀ ਹੈ, ਚਾਰਲਸ ਸੈਨਟ ਨੂੰ ਕਰ ਲੈਂਦੀ ਹੈ, ਕੈਨਥ ਸਮਿਥ ਨੂੰ ਕਰ ਲੈਂਦੀ ਹੈ ਤੇ ਨਾਲ ਉਹ ਜੌਨ ਨੂੰ ਕਰ ਲੈਂਦੀ ਹੈ। ਜਦੋਂ ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾਂਦਾ ਤਾਂ ਉੱਨੀ ਸੌ ਛਿਆਨਵੇਂ ਦੇ ਵਿੱਚ ਫੈਸਲਾ ਆਉਂਦਾ ਅਦਾਲਤ ਦਾ ਕਿ ਇਹਨਾਂ ਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਵੇ, ਜਿਹਦੇ ਵਿੱਚ ਜੌਨ ਨੂੰ ਫਾਂਸੀ ਦੀ ਸਜ਼ਾ ਹੋ ਜਾਂਦੀ ਹੈ ਤੇ ਨਾਲ ਦੀ ਨਾਲ ਜਿਹੜਾ ਉਹਦਾ ਪਤੀ ਹੁੰਦਾ ਚਾਰਲਸ ਸੈਨਟ, ਉਹਦੀ ਵੈਸੇ ਹੀ ਨੈਚੁਰਲੀ ਡੈਥ ਹੋ ਜਾਂਦੀ ਹੈ। ਪਰ ਜਿਹੜਾ ਕੈਨਥ ਸਮਿਥ ਆ ਇਹ ਬਚ ਜਾਂਦਾ। ਇਹ ਪਟੀਸ਼ਨ ਪਾਉਂਦਾ ਅਦਾਲਤ ਦੇ ਵਿੱਚ ਕਿ ਮੇਰਾ ਕੋਈ ਰੋਲ ਨਹੀਂ ਸੀ, ਮੈਨੂੰ ਤਾਂ ਜੌਨ ਆਪਣੇ ਨਾਲ ਲੈ ਕੇ ਗਿਆ ਸੀ, ਮੈਨੂੰ ਪਤਾ ਹੀ ਨਹੀਂ ਸੀਗਾ ਵੀ ਕੀ ਗੱਲ ਹੈ। ਪਰ ਕਿਉਂਕਿ ਇਹ ਉਸ ਮਰਡਰ ਦੇ ਵਿੱਚ ਸ਼ਾਮਲ ਹੁੰਦਾ ਤਾਂ ਇਹਨੂੰ ਵੀ ਮੌਤ ਦੀ ਸਜ਼ਾ ਹੋ ਜਾਂਦੀ ਹੈ। ਸਮਾਂ ਬਦਲਦਾ, ਅਮਰੀਕਾ ਦੇ ਵਿੱਚ ਕਾਨੂੰਨ ਬਣ ਜਾਂਦਾ ਵੀ ਫਾਂਸੀ ਦੀ ਸਜ਼ਾ ਜਿਹੜੀ ਹੈ ਇਹਨੂੰ ਬੰਦ ਕਰ ਦਿਓ, ਇਹ ਬੜਾ ਗੈਰ ਮਨੁੱਖੀ ਜਿਹਾ ਢੰਗ ਹੈ ਬੰਦੇ ਨੂੰ ਫਾਹ ਦੇਣਾ, ਉਹਨੂੰ ਲਟਕਾ ਦੇਣਾ, ਪਰ ਮੌਤ ਦੀ ਸਜ਼ਾ ਬਰਕਰਾਰ ਰਹੇਗੀ। ਫਿਰ ਫੈਸਲਾ ਆਉਂਦਾ ਹੈ ਕਿ ਦੋ ਹਜ਼ਾਰ ਬਾਈ ਦੇ ਵਿੱਚ ਕੈਨਥ ਸਮਿਥ ਜਿਹੜਾ ਇਹਨੂੰ ਇੱਕ ਲੀਥਲ ਇੰਜੈਕਸ਼ਨ, ਇੱਕ ਜਿਹੜਾ ਜ਼ਹਿਰੀਲਾ ਟੀਕਾ ਲਾਓ ਤੇ ਇਹਨੂੰ ਖਤਮ ਕਰ ਦਿਓ, ਕਿਉਂਕਿ ਇਹਨੇ ਜਿਹੜਾ ਬਹੁਤ ਹੀਨੀਅਸ ਕ੍ਰਾਈਮ ਕੀਤਾ। ਜਦੋਂ ਦੋ ਹਜ਼ਾਰ ਬਾਈ ਦੇ ਵਿੱਚ ਕੈਨਥ ਸਮਿਥ ਨੂੰ ਲੀਥਲ ਇੰਜੈਕਸ਼ਨ ਜਿਹੜਾ ਜ਼ਹਿਰੀਲਾ ਟੀਕਾ ਲਗਾਇਆ ਜਾਂਦਾ ਤਾਂ ਇਹਦੀ ਕਿਸਮਤ ਇੰਨੀ ਵਧੀਆ ਹੁੰਦੀ ਆ ਵੀ ਇਹਨੂੰ ਜਿਹੜੀ ਹੈ ਉਹ ਅਸ-, ਟੀਕਾ ਅਸਰ ਨਹੀਂ ਕਰਦਾ, ਇਹ ਭਾਵ ਕਿ ਡਾਕਟਰਸ ਨੂੰ ਇਹਦੀ ਉਹ ਨਾੜ ਨਹੀਂ ਲੱਭਦੀ ਜਿਹਦੇ ਵਿੱਚ ਉਹ ਟੀਕਾ ਲਾਉਣਾ ਹੁੰਦਾ, ਇਹ ਬਚ ਜਾਂਦਾ। ਫਿਰ ਇਹਦਾ ਜਿਹੜਾ ਵਕੀਲ ਆ ਉਹ ਕਹਿੰਦਾ ਵੀ ਦੇਖੋ ਇਹ ਬੰਦਾ ਬਹੁਤ ਲੰਮੇ ਸਮੇਂ ਤੋਂ ਜੇਲ੍ਹ ਦੇ ਵਿੱਚ ਬੰਦ ਆ, ਸੰਨ ਅਠਾਸੀ ਤੋਂ ਇਹ ਬੰਦਾ ਜਿਹੜਾ ਉਹ ਜੇਲ੍ਹ ਦੇ ਵਿੱਚ ਬੰਦ ਹੈ, ਤਰਸ ਦੇ ਆਧਾਰ ਤੇ ਇਹਨੂੰ ਛੱਡ ਦਿਓ ਜਾਂ ਇਹਦੀ ਸਜ਼ਾ ਜਿਹੜੀ ਆ ਉਹ ਉਮਰ ਕੈਦ 'ਚ ਹੀ ਰਹਿਣ ਦਿਓ ਵੀ ਇਹਦਾ ਕਸੂਰ ਕੋਈ ਨਹੀਂ। ਪਰ ਅਦਾਲਤ ਕਹਿੰਦੀ ਹੈ ਵੀ ਨਹੀਂ, ਇਹਨੇ ਕਤਲ ਕੀਤਾ, ਇਹਨੂੰ ਸਜ਼ਾ ਮੌਤ ਜ਼ਰੂਰ ਦਿੱਤੀ ਜਾਵੇਗੀ, ਸਜ਼ਾਏ ਮੌਤ ਜ਼ਰੂਰ ਦਿੱਤੀ ਜਾਵੇਗੀ।
ਫਿਰ ਕੀ ਹੁੰਦਾ, ਅਦਾਲਤ ਫੈਸਲਾ ਕਰਦੀ ਹੈ ਕਿ ਜੇ ਲੀਥਲ ਇੰਜੈਕਸ਼ਨ ਕੰਮ ਨਹੀਂ ਕਰ ਰਿਹਾ ਤਾਂ ਇਹਨੂੰ ਨਾਈਟ੍ਰੋਜਨ ਦਿਓ। ਨਾਈਟ੍ਰੋਜਨ ਤੋਂ ਭਾਵ ਵੀ ਜਿੱਦਾਂ ਅਸੀਂ ਸਾਹ ਲੈਂਦੇ ਹਾਂ, ਇਹਨੂੰ ਨਾਈਟ੍ਰੋਜਨ ਦਾ ਇੱਕ ਮਾਸਕ ਲਗਾ ਦਿਓ, ਇਹ ਨਾਈਟ੍ਰੋਜਨ ਇਨਹੇਲ ਕਰੇਗਾ ਤੇ ਮਰ ਜਾਏਗਾ। ਹੁਣ ਪੱਚੀ ਛੱਬੀ ਜਨਵਰੀ ਵੀਹ ਸੌ ਚੌਵੀ ਵਾਲੇ ਦਿਨ ਕੈਨਥ ਸਮਿਥ ਨੂੰ ਨਾਈਟ੍ਰੋਜਨ ਦਿੱਤੀ ਗਈ। ਪਰ ਜਦੋਂ ਇਹ ਪ੍ਰਸਤਾਵ ਡਾਕਟਰਸ ਨੇ, ਸਾਇੰਟਿਸਟ ਨੇ ਪੇਸ਼ ਕੀਤਾ ਸੀਗਾ ਵੀ ਜਦੋਂ ਨਾਈਟ੍ਰੋਜਨ ਬੰਦੇ ਨੂੰ ਦਿਆਂਗੇ ਤਾਂ ਬੰਦਾ ਵਿਦਇਨ ਮਿੰਟਸ ਮਰ ਜਾਏਗਾ, ਭਾਵ ਕਿ ਇੱਕ ਦੋ ਸੈਕਿੰਡਸ ਦੇ ਵਿੱਚ ਉਹ ਅਨਕੌਂਸ਼ੀਅਸ ਹੋਏਗਾ ਤੇ ਇੱਕ ਡੇਢ ਮਿੰਟ ਦੇ ਵਿੱਚ ਉਹਦੀ ਜਾਨ ਨਿਕਲ ਜਾਏਗੀ। ਪਰ ਜਦੋਂ ਕੈਨਥ ਸਮਿਥ ਨੂੰ ਛੱਬੀ ਜਨਵਰੀ ਨੂੰ ਇਹ ਮਾਸਕ ਲਗਾਇਆ ਜਾਂਦਾ, ਨਾਈਟ੍ਰੋਜਨ ਸਿਲੰਡਰ ਔਨ ਕੀਤਾ ਜਾਂਦਾ, ਇੱਕ ਪਾਸੇ ਚੈਂਬਰ ਦੇ ਇਹਦੀ ਫੈਮਿਲੀ ਦੇ ਮੈਂਬਰਸ ਹੁੰਦੇ ਆ, ਇਹਦੇ ਨਾਲ ਜਿਹੜੇ ਇਹਦੇ ਦੇ ਧਾਰਮਿਕ ਗੁਰੂ ਹੁੰਦੇ ਆ ਉਹ ਵੀ ਦੇਖ ਰਹੇ ਹੁੰਦੇ ਆ, ਇੱਕ ਪਾਸੇ ਕੁਝ ਜਰਨਲਿਸਟ ਬੈਠੇ ਹੁੰਦੇ ਆ, ਉਹਨਾਂ ਨੂੰ ਵੀ ਬੁਲਾਇਆ ਜਾਂਦਾ ਤਾਂ ਜੋ ਤੁਸੀਂ ਦੁਨੀਆ ਨੂੰ ਦੱਸ ਸਕੋ ਵੀ ਇਹ ਕੋਈ ਗੈਰ ਮਨੁੱਖੀ ਤਰੀਕਾ ਨਹੀਂ ਹੈ ਬੰਦੇ ਨੂੰ ਮਾਰਨ ਦਾ। ਤਾਂ ਹੁੰਦਾ ਕੀ ਹੈ ਕਿ ਜਦੋਂ ਨਾਈਟ੍ਰੋਜਨ ਦਾ ਸਿਲੰਡਰ ਔਨ ਕੀਤਾ ਜਾਂਦਾ, ਜਦੋਂ ਉਹਦੀ ਨੋਬ ਔਨ ਕੀਤੀ ਜਾਂਦੀ ਹੈ, ਤਾਂ ਇਹ ਜਿਹੜਾ ਕੈਨਥ ਸਮਿਥ ਹੈ ਇਹ ਮਰਦਾ ਨਹੀਂ। ਇਹ ਜਦੋਂ ਮਰਦਾ ਨਹੀਂ ਤਾਂ ਸਿਲੰਡਰ ਜਿਹੜਾ ਉਹਦਾ ਪ੍ਰੈਸ਼ਰ ਹੋਰ ਤੇਜ਼ ਕੀਤਾ ਜਾਂਦਾ। ਇਹ ਕਰੀਬ ਪੰਦਰਾਂ ਤੋਂ ਸੋਲਾਂ ਮਿੰਟ ਤੜਫਦਾ। ਇਹ ਜਦੋਂ ਤੜਫਦਾ ਤੇ ਉਸ ਤੋਂ ਬਾਅਦ ਇਹਦਾ ਸਰੀਰ ਜਿਹੜਾ ਠੰਡਾ ਪੈ ਜਾਂਦਾ ਤੇ ਜਿਹੜਾ ਉੱਥੋਂ ਦੇ ਅਟਾਰਨੀ ਹੁੰਦੇ ਆ, ਜਿਨ੍ਹਾਂ ਨੇ ਸਜ਼ਾ ਡਿਕਲੇਅਰ ਕਰਨੀ ਹੁੰਦੀ ਆ ਵੀ ਬੰਦਾ ਹੁਣ ਮਰ ਚੁੱਕਾ, ਉਹ ਡਿਕਲੇਅਰ ਕਰ ਦਿੰਦੇ ਆ ਵੀ ਜਿਹੜਾ ਕੈਨਥ ਸਮਿਥ ਹੈ ਇਹਦੀ ਮੌਤ ਹੋ ਚੁੱਕੀ ਆ। ਪਰ ਹੁਣ ਅਮਰੀਕਾ ਦੇ ਵਿੱਚ ਇਸ ਗੱਲ ਦੀਆਂ ਚਰਚਾਵਾਂ ਚੱਲ ਰਹੀਆਂ ਕਿ ਬੰਦਾ ਪੰਦਰਾਂ ਸੋਲਾਂ ਮਿੰਟ ਤੜਫਦਾ ਰਿਹਾ, ਤੁਸੀਂ ਦਾਅਵਾ ਕੀਤਾ ਸੀਗਾ ਕਿ ਨਾਈਟ੍ਰੋਜਨ ਦੇ ਨਾਲ ਬੰਦਾ ਵਿਦਇਨ ਸੈਕਿੰਡਸ ਮਰ ਜਾਏਗਾ, ਉਹ ਬਹੁਤ ਬੁਰੇ ਤਰੀਕੇ ਨਾਲ ਤੜਫਿਆ, ਜਿਹਨੂੰ ਉਹਦੇ ਘਰਦਿਆਂ ਨੇ ਵੀ ਦੇਖਿਆ ਤੇ ਜਰਨਲਿਸਟ ਨੇ ਵੀ ਦੇਖਿਆ। ਹਾਲਾਂਕਿ ਅਮਰੀਕਾ ਦਾ ਪ੍ਰਸ਼ਾਸਨ, ਉਹਨਾਂ ਦੀ ਐਡਮਿਨਿਸਟ੍ਰੇਸ਼ਨ ਹੁਣ ਇਹ ਦਾਅਵਾ ਕਰ ਰਹੀ ਹੈ ਪੂਰੀ ਦੁਨੀਆ ਦੇ ਵਿੱਚ ਕਿ ਫਾਂਸੀ, ਲੀਥਲ ਇੰਜੈਕਸ਼ਨ ਤੋਂ ਇਲਾਵਾ ਨਾਈਟ੍ਰੋਜਨ ਇੱਕ ਐਸਾ ਬਦਲ ਹੈ ਜਿਹਦੇ ਨਾਲ ਜਿਹੜਾ ਅਪਰਾਧੀ ਆ, ਜਿਹਨੇ ਬਹੁਤ ਸੰਗੀਨ ਜੁਰਮ ਕੀਤੇ ਆ, ਜਿਹੜਾ ਸਜ਼ਾ ਯਾਫਤਾ, ਉਹਨੂੰ ਨਾਈਟ੍ਰੋਜਨ ਦੇ ਨਾਲ ਵੀ ਮਾਰਿਆ ਜਾ ਸਕਦਾ। ਇਹ ਹੁਣ ਪੂਰੀ ਦੁਨੀਆ ਦੇ ਵਿੱਚ ਇੱਕ ਬਹਿਸ ਛਿੜ ਗਈ ਹੈ ਕਿ ਬੰਦਾ ਪੰਦਰਾਂ ਸੋਲਾਂ ਮਿੰਟ ਜਿਹੜਾ ਤੜਫਦਾ ਰਿਹਾ ਔਰ ਉਹਨੇ ਆਪਣੀ ਬਹੁਤ ਸਾਰੀ ਉਮਰ ਜਿਹੜੀ ਆ ਉਹ ਜੇਲ੍ਹ 'ਚ ਹੀ ਕੱਢ ਦਿੱਤੀ, ਔਰ ਨਾਲ ਦੀ ਨਾਲ ਉਹਦੇ ਵਾਸਤੇ ਇਹ ਵੀ ਮਰਸੀ ਪਟੀਸ਼ਨ ਪਾਈ ਗਈ ਸੀਗੀ ਕਿ ਠੀਕ ਹੈ, ਇਹਨੂੰ ਮੌਤ ਦੀ ਸਜ਼ਾ ਨਾ ਦਿਓ, ਇਹਨੂੰ ਸਦੀਵੀਂ ਜਿਹੜਾ ਵਾ ਉਹ ਜੇਲ੍ਹ 'ਚ ਡੱਕ ਕੇ ਰੱਖੋ। ਪਰ ਨਾਈਟ੍ਰੋਜਨ ਨਾਲ ਇਹ ਕੈਨਥ ਸਮਿਥ ਮਰ ਤਾਂ ਜ਼ਰੂਰ ਗਿਆ, ਪਰ ਹੁਣ ਇੱਕ ਚਰਚਾ ਇਹ ਛਿੜ ਗਈ ਹੈ ਕਿ ਕੀ ਨਾਈਟ੍ਰੋਜਨ ਦੇ ਨਾਲ ਅਗਰ ਇੰਨੀ ਭਿਆਨਕ ਮੌਤ ਆ, ਬੰਦਾ ਪੰਦਰਾਂ ਤੋਂ ਵੀਹ ਮਿੰਟ ਤੜਫਦਾ ਰਿਹਾ, ਇਹਨੂੰ ਬਹਾਲ ਰੱਖਣਾ ਚਾਹੀਦਾ ਜਾਂ ਇਹਦੇ ਉੱਤੇ ਰੋਕ ਲਗਾ ਦੇਣੀ ਚਾਹੀਦੀ ਹੈ।
Subscribe to One India channel and never miss an update.